ਵੀਰ ਜੀ, ਠੀਕ ਠਾਕ ਵੀਰ ਜੀ?
ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੋ, ਠੀਕ ਠਾਕ।
ਹਾਂਜੀ, ਵਧੀਆ ਵਧੀਆ ਵੀਰ ਜੀ।
ਹੋਰ ਸੁਣਾਓ?
ਤਿੰਨ ਮਈਆਂ ਆਈਆਂ ਆਪਣੇ ਕੋਲ ਚੰਗੀਆਂ, ਤਿੰਨੇ ਪਾਕਿਸਤਾਨੀ ਬੈਲਟ ਨੀਲੀ ਰਾਵੀ ਦੀਆਂ।
ਹਾਂਜੀ ਹਾਂਜੀ, ਪਾਕਿਸਤਾਨੀ ਬੈਲਟ ਦੀਆਂ।
ਤਿੰਨਾਂ ਮਈਆਂ ਦੀ ਵਿਖਾ ਲਓ, ਇੱਕੋ ਜੇ ਇੱਕੋ ਪਿੰਡੋਂ ਲਈਆਂ ਆ।
ਹਾਂਜੀ,
ਅੱਖਾਂ ਵੇਖ ਲਓ, ਤਿੰਨਾਂ ਦੀਆਂ ਅੱਖਾਂ ਚਿੱਟੀਆਂ, ਗੋਲ ਅੱਖ ਦੀ, ਮਾਣਕੀ ਅੱਖ ਦੀਆਂ ਮਈਆਂ।
ਚਿੱਟੀਆਂ। ਆ ਵੇਖੋ, ਆ ਵੇਖੋ ਵੀਰ ਜੀ, ਆ ਵੇਖੋ ਚਿੱਟੀਆਂ ਅੱਖਾਂ ਦੀਆਂ, ਬੂਰੀ ਵੀ ਚਿੱਟੀਆਂ ਦੀ, ਉਹ ਵੀ ਝੋਟੀ ਨੀਲੀ ਦਾ ਵੀ। ਤੇ ਤੇ ਵੀਰ ਜੀ ਆਪਣਾ ਐਡਰੈਸ?
ਹਾਂਜੀ, ਬਹੁਤ ਚੰਗੀਆਂ ਮਈਆਂ ਤਿੰਨ ਵੀਰ ਜੀ ਵਿਖਾਓ। ਐਡਰੈਸ ਵੀਰ ਜੀ ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ, ਫਤਿਹਗੜ੍ਹ ਚੂੜੀਆਂ ਸਾਨੂੰ ਹੈਗਾ ਤਿੰਨ ਕਿਲੋਮੀਟਰ, ਮਜੀਠਾ ਬਾਕੀ ਸ਼ਹਿਰ ਸਾਨੂੰ ਪੈਂਦਾ ਆ ਅੰਮ੍ਰਿਤਸਰ ਵਾਲਾ ਜ਼ਿਲ੍ਹਾ, ਅੰਮ੍ਰਿਤਸਰ ਸ਼ਹਿਰ ਨੂੰ ਲਾਗੇ ਵੀਹ ਕਿਲੋਮੀਟਰ ਪੈਂਦਾ ਆ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਕਈ ਵੀਰ ਦੂਰੋਂ ਫੋਨ ਲਾਉਂਦੇ, ਕਹਿੰਦੇ ਵੀ ਕਿੱਥੇ ਕੁ ਜੀ ਆਪਣਾ ਆ।
ਅੰਮ੍ਰਿਤਸਰ ਖਾਸ। ਹਾਂਜੀ,
ਸਾਡਾ ਅੰਮ੍ਰਿਤਸਰ ਸ਼ਹਿਰ ਸਾਨੂੰ ਵੀਹ ਕਿਲੋਮੀਟਰ ਆ, Golden gate.
ਅੰਮ੍ਰਿਤਸਰ ਸ਼ਹਿਰ। ਚਲੋ ਠੀਕ ਹੈ, ਦੱਸੋ ਪਹਿਲਾਂ ਹੀ ਮਹੀਂ ਦੀ ਡਿਟੇਲ।
ਇਹ ਵੀ ਜੀ ਤੀਜੇ ਸੂਏ ਮੈਂ ਸੂਈ ਆ, ਕੱਲ ਦੀ ਸੂਈ ਆ, ਕਟਾ ਪਿੱਛੇ ਆ, ਨੌ ਲੀਟਰ ਬੜਾ ਤਿਆਰ ਹੈ ਜੀ।
ਹਾਂਜੀ ਹਾਂਜੀ ਹਾਂਜੀ, ਨੌ ਲੀਟਰ ਬੋਲਾ ਤਿਆਰ ਆ ਵੀਰਾਂ ਦਾ, ਕੱਲ ਦੀ ਸੂਈ ਆ। ਵੇਖੋ ਮਹੀਂ ਦਾ ਥਣ ਚੱਡਾ, ਬਹੁਤ ਹੀ ਚੰਗੀ। ਆਪਣੇ ਇੱਧਰ ਇੱਧਰ ਦੀ ਬੈਲਟ ਦੀ ਨਾ ਵੀਰ ਜੀ ਮਈਆਂ ਏ,
ਆਪਣੇ ਜੀ ਆਪਣੀ ਬੈਲਟ ਦੀ ਮੈਂ
ਆਪਣੀ ਬੈਲਟ ਦੀਆਂ ਮਈਆਂ ਇੱਧਰ ਦੀਆਂ ਨੀਲੀ ਦਾ ਵੀ ਪਾਕਿਸਤਾਨੀ ਦੀਆਂ ਆਉਂਦੀਆਂ, ਪਰ ਇੱਧਰ ਵੇਖ ਲਓ ਚਿੱਟੀਆਂ ਮਾਣਕੀਆਂ, ਫਿਰ ਨਸਲਦਾਰੀ ਮਈਆਂ ਵੀਰ ਜੀ ਜਿਹੜੀਆਂ।
ਵੀਰ, ਜਿੰਨਾ ਵੀਰਾਂ ਕੋ ਮੈਂ ਲਈ ਨਾ, ਉਹ ਆਂਦੇ ਵੀ ਅਸੀਂ ਮਹੀਂ ਥੱਲਿਓਂ ਤੇਰਾਂ ਬਾਰਾਂ ਤੇਰਾਂ ਕਿਲੋ ਦੁੱਧ ਸ਼ਰਤ ਨਾਲ ਚੋਂਦੇ ਰਹੇ ਠੰਡਾ ਕਰ।
ਹਾਂਜੀ, ਸ਼ਰਤ ਨਾਲ ਵੀਰਾਂ ਦਾ ਬਾਰਾਂ ਗਿਆਰਾਂ ਕਿਲੋ ਦੁੱਧ ਸ਼ਰਤ ਨਾਲ ਚੋਂਦੇ ਰਹੇ ਆ। ਆਹ ਵੇਖੋ ਥਣ ਚੱਡਾ ਚੈੱਕ ਕਰੋ, ਚੰਗੀ ਹੈ ਨਾ ਵੀਰ ਜੀ ਚੱਡੇ ਦੀ ਸਫਾਈ?
ਬਹੁਤ ਵੀ ਚਵਾ ਲੱਗਾ ਮੈਂ ਬਹੁਤ ਚੰਗਾ,
ਨਹੀਂ ਵੀਰ ਜੀ, ਜਿੰਨੀ ਵੀ ਮਹੀਂ ਚੰਗੀ ਜਿੰਨੇ ਜੋਗੀ ਹੈਗੀ
ਸਾਫ ਬੜੀ ਮੈਂ ਵੀਰ।
ਵੀਰਾਂ ਦਾ, ਸਾਫ ਬੜੀ ਮੱਝ ਤੇ ਪਰ ਚੰਗੀ ਭਲੀ ਮਹੀਂ ਜਿੰਨਾ ਦੁੱਧ ਦੇਣ ਵਾਲੀ ਨਸਲ ਗਾੜੀ ਵੀਰ ਜੀ, ਨਸਲ ਦਾ ਵੀ ਮੁੱਲ ਪੈਂਦਾ।
ਬਿਲਕੁਲ ਕੁਆਲਿਟੀ ਦਾ ਮਤਲਬ
ਹਾਂਜੀ, ਇਹ ਕੁਆਲਿਟੀ ਦਾ ਵੀਰਾਂ ਦਾ, ਨਸਲਦਾਰੀ ਦਾ। ਤਾਂ ਥਣ ਚੱਡਾ ਤੁਸੀਂ ਚੈੱਕ ਕਰ ਲਓ, ਬਹੁਤ ਹੀ ਪਿਆਰੀ ਮੱਝ ਹੈ ਚੰਗੀ। ਅੱਖਾਂ ਅੱਖਾਂ ਵੀਰ ਜੀ ਚੈੱਕ ਕਰ ਲਓ, ਆ ਮਗਰ ਨੀਲੀ ਦਾ ਹੀ ਬੱਚਾ ਆ ਕੱਟਾ ਮਗਰ, ਤੇ ਪਾਕਿਸਤਾਨੀ ਨੀਲੇ ਦੋਵੇਂ ਪੈਰ ਮਗਰਲੇ ਚਿੱਟੇ ਤੇ ਆ ਚ।
ਚਵਾ ਵੀਰ ਜੀ ਫਿਰ ਬਹੁਤ ਚੰਗਾ ਲੱਗਾ ਮੈਨੂੰ, ਠੰਡੀ ਸੀਲ ਮੈਂ।
ਹਾਂਜੀ, ਠੰਡੀ ਸੀਲ ਹੈ ਵੀਰਾਂ ਦਾ। ਚਵਾਈ ਦਿਖਾਈ ਦੋ ਮੜੇ ਜਿਹੇ ਧਾਰਾ ਮਾਰ ਕੇ ਇੱਕ ਇੱਕ ਦੋ ਤੋਂ। ਵੇਖੋ ਮੱਝ ਧਾਰਾ ਮਾਰ ਕੇ ਵਿਖਾ ਦੇਣੇ ਤੁਹਾਨੂੰ। ਤੇ ਬੱਚਾ ਵੀ ਕੱਟਾ ਮਗਰ ਨੀਲੀ ਦਾ ਹੀ ਆ। ਠੰਡੀ ਮਹੀਂ ਤੇ ਇਦਾਂ ਹੀ ਭਾਵੇਂ ਬਹਿ ਜਾਓ। ਆਹ ਵੇਖੋ ਇੱਧਰ ਦੀਆਂ ਮਈਆਂ ਜੀ ਭਾਈ ਠੰਡੀਆਂ ਹੁੰਦੀਆਂ ਨਾ ਵੀਰ ਜੀ?
ਠੰਡੀਆਂ ਜਿਹੜੀਆਂ ਨੀਲੀ ਰਾਵੀ ਦੀਆਂ ਮਈਆਂ ਨਾ ਸਾਡੇ ਇੱਧਰ ਦੀਆਂ, ਠੰਡੀਆਂ ਬੜੀਆਂ ਮਈਆਂ, ਧਾਰ ਤੇ ਮਈਆਂ ਮਿਲਦੀਆਂ ਨੇ।
ਹਾਂਜੀ ਹਾਂਜੀ, ਵੀਰਾਂ ਦਾ ਚੱਲ ਦਿਖਾਓ, ਮੈਂ ਧਾਰ ਮਰਾ ਗਿਆ।
ਦੇਖੋ ਜੀ,
ਬੱਚਾ ਲਾਗੇ ਕਰ ਲਓ ਵੀਰ ਜੀ ਮਾੜਾ ਜਿਹਾ।
ਇੱਧਰ ਵਿਖਾ
ਦਿਖਾ ਬੱਚਾ, ਟਰੈਕਟਰ ਲਿਆਈ ਬੱਚਾ ਬੰਨੀ ਭਾਈ।
ਡਾਕਟਰ ਵੀ ਮਿੰਟ।
ਆਹੋ
ਆਹ ਵੇਖ ਲਓ ਵੀਰ ਜੀ, ਨਾੜਾਂ ਨੂੜਾਂ ਵੀ ਚੈੱਕ ਕਰ ਲਓ, ਚੱਡੇ ਚੰਗੀਆਂ ਲੱਗੀਆਂ। ਆਹ ਵੇਖੋ ਬਿਜਲੀ ਘਰ ਬਣਿਆ ਪਿਆ। ਆਹ ਵੇਖ ਲਓ ਚਵਾਈ ਕਿੱਡੀ ਮਹੀਂ ਦੀ ਸ਼ਾਨਦਾਰ, ਪੋਲੀ ਬੜੀ ਨਾ ਵੀਰ ਜੀ।
ਬੁਰੀ ਵੀਰ ਪੋਲੀ ਮੈਂ ਥਾਣਾ
ਆਹ ਵੇਖੋ ਥਣ ਥੁਣ ਚੱਡਾ ਚੁੱਡਾ ਚੈੱਕ ਕਰ ਲਓ। ਤੇ ਬਾਕੀ ਜਿੰਨੇ ਜੋਗੀ ਹੈਗੀ ਨਸਲਦਾਰੀ ਮਹੀਂ।
ਨਸਲ ਬੜੀ ਹੋਈ ਹੈ, ਪਤਲੀ ਚਮੜੀ ਦੀ ਮਹੀਂ।
ਤੇ ਵੀਰ ਜੀ ਕਿੰਨੇ ਦੇ ਦਈਏ ਜਿਹੜੇ ਲੈਣ ਮਲਵਈ ਡਾਉਂਦੇ ਉਦਾਂ ਹੀ ਮਲਵਈ ਜਿਹੜੇ ਵੀਰ ਵਾਸਤੇ ਅੱਜ ਬੜੇ ਡਿਮਾਂਡ ਹੀ ਪਈ ਵੀਰਾਂ ਦੀ।
ਆਹ ਵੇਖੋ ਪੂਰੀ। ਹਾਂਜੀ, ਅੱਜ ਮਾਲਵੇ ਵਾਸਤੇ ਮਹੀਂ ਹੈ।
ਹਾਂਜੀ ਹਾਂਜੀ
ਮਹੀਂ ਹੈਗੀ ਆ ਪਚਾਸੀ ਹਜ਼ਾਰ ਦੀ।
ਹਾਂਜੀ।
ਹਾਂ ਤੇ ਨਹੀਂ ਮਾਂ ਤਿਰਾਸੀ ਹਜ਼ਾਰ ਦੀ ਮਹੀਂ ਤੇ ਹਾਂ ਹਾਂ ਨਾ ਤਿਰਾਸੀ ਹਜ਼ਾਰ ਦੀ ਮਹੀਂ ਤੇ
ਤਿਰਾਸੀ ਹਜ਼ਾਰ ਦੀ, ਤਿਰਾਸੀ ਹਜ਼ਾਰ ਦੀ ਮਹੀਂ ਵੀਰਾਂ ਦਾ ਦੇ ਦਾਂਗੇ। ਪਰ ਇੱਧਰ ਵੇਖੋ, ਹਾਂ ਪਸਮ ਵੀ ਪੂਰੀ ਦਾ।
ਵੇਖੋ ਹੁਣ ਬਸ ਮਹੀਂ ਪੂਰੀ,
ਵੇਖੋ ਥਣ ਥੁਣ ਕਿੱਡਾ ਸੋਹਣਾ ਬਣਾਇਆ।
ਪਰ ਦੁੱਧ ਵੀਰ ਮਹੀਂ ਬਹੁਤਾ ਨਹੀਂ ਮੈਂ ਕਹਿੰਦਾ, ਚੰਗੀ ਮੇਰਾ ਵੀਰ ਕੋਈ ਸੇਵਾ ਵਾਲਾ ਲੈ ਜੇ ਨਾ ਤਾਂ ਮਹੀਂ ਤੇਰਾਂ ਤੇਰਾਂ ਲੀਟਰ ਦੁੱਧ ਦੇ।
ਹਾਂਜੀ ਹਾਂਜੀ, ਨਹੀਂ ਠੀਕ ਹੈ। ਦੂਜੀ ਝੋਟੀ ਆ ਕੀ ਬੂਰੀ ਮਹੀਂ ਦੀ ਕੀ ਡਿਟੇਲ ਹੈ ਵੀਰ ਜੀ? ਇਹ ਬੜੀ ਨਾ।
ਇਹ ਪੂਰੀ ਮੈਂ ਵੀਰ ਜੀ ਹੁੰਦੇ ਵੀ ਬੰਦੇ ਘਰ ਦੀ ਮੈਂ ਸਾਡੀ ਤੇ ਦਸ ਕਿਲੋ ਘਿਓ ਤੇ ਦਸ ਕਿਲੋ ਤੇਲ ਚਾਰਤਾ।
ਹਾਂਜੀ ਹਾਂਜੀ, ਚਾਰੂ ਵੀ ਬੜੀ ਨਾ ਸੁੱਕ।
ਚਾਰੋਂ ਬੜੀ ਮਹੀਂ ਆਦੀ ਜੋ ਤੂੜੀ ਸਭ ਕੁਝ ਪਤੋ ਖਾਈਂਦੀ ਹੈ।
ਆਹ ਵੇਖੋ ਤੇ ਦਿਨ ਕਿੰਨੇ ਤਾਂ ਇੱਧਰ ਇੱਧਰ ਵੇਖੋ ਨਸਲ ਵੇਖੋ।
ਵੇਖੋ ਉਧਰ ਵੇਖੋ, ਸੁੱਕੀ ਤੂੜੀ ਦੇ ਵਿੱਚ ਸਿਰ ਡਾਉਣੀ ਕਿ ਨਹੀਂ, ਨਸਲ ਕੁਆਲਿਟੀ ਵੇਖੋ। ਚੰਦ ਵਾਲੀ ਮਹੀਂ ਵੀਰ ਜੀ, ਇਹ ਬੜੀ ਕਰਮ ਵਾਲੀ ਮਹੀਂ ਲੱਭਦੀ, ਉੱਤੇ ਵੇਖੋ ਚੰਦ ਵਗਿਆ।
ਨਹੀਂ ਵਗਿਆ, ਹਾਂਜੀ ਵਗਿਆ।
ਹਾਂਜੀ, ਸਾਡੇ ਕੋਲ ਘਰ ਮਹੀਂ ਹੁੰਦੀ ਸੀ ਇਹਦੇ ਨਾਲ ਦੀ ਤੇ ਬਾਈ ਕਿਲੋ ਦੁੱਧ ਦਿੰਦੀ ਰਹੀ ਮਹੀਂ।
ਹਾਂਜੀ, ਤੇ ਇਹ ਕਿੰਨਾ ਕੁ ਦੇ ਦੂ ਵੀਰ ਜੀ?
ਇਹ ਮਹੀਂ ਘਰ ਵਾਲੇ ਉਹ ਕਹਿੰਦੇ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਚੋਂਦੇ ਰਹੇ ਆ।
ਹਾਂਜੀ,
ਚਲ ਮੈਂ ਸੋਲਾਂ ਸਤਾਰਾਂ ਨਹੀਂ ਹੁੰਦੇ, ਪੰਦਰਾਂ ਕਿਲੋ ਦੁੱਧ ਮੈਂ ਦਊ।
ਪੰਦਰਾਂ ਕਿਲੋ ਦੇ ਦੇਣਾ ਵੀਰ ਜੀ। ਬੂਲੀ ਬੂਰੀ ਨੀਲੀ ਦੀ ਜੋ। ਆਹ ਵੇਖੋ ਥਣ ਚੱਡਾ, ਹਜੇ ਇੱਕ ਦੋ ਦਿਨ ਕੱਢਦੀ ਹੈ। ਤਾਂ ਇੱਧਰ ਵੇਖੋ ਬਣੀ ਕਿੱਦਾਂ ਪਈ, ਪਛਾਂ ਤੱਕ ਆਈ ਆ। ਵੇਖੋ ਵੱਡੀ ਮਹੀਂ ਆ, ਤਿਲਾਂ ਵਾਲੀ ਬੂਰੀ। ਫਿਰ ਤਿਲਾਂ ਵਾਲੀ ਬੂਰੀ ਤਾਂ ਹੈ ਵੀ ਨੀਲੀ ਦੀ ਜੋ, ਬੂਰੀ ਨੀਲੀ ਦਾ ਤਿਲਾਂ ਵਾਲੀ ਬੂਰੀ।
ਜਮਾਂ
ਸੂਆ ਮਹੀਂ ਦਾ ਤੀਜਾ ਜੋ, ਤੇ ਪੂਰੀ ਬੇਲ ਬੂਲ ਦੀ ਵੱਡੀ ਮਹੀਂ ਆ। ਆਹ ਵੇਖੋ ਨੀਲੀ ਪਿਓਰ ਬੂਰੀ। ਆਹ ਵੇਖੋ ਥਣ ਚੱਡਾ ਚੈੱਕ ਕਰੋ, ਚੰਗੀ ਆ ਮਹੀਂ, ਸ਼ਾਨਦਾਰ ਭਾਰੀ ਮਹੀਂ ਆ ਨਾ ਵੀਰ ਜੀ। ਪੰਦਰਾਂ ਕਿਲੋ ਏਡੀ ਮਹੀਂ ਨੂੰ ਦੁੱਧ ਕੀ ਜਾਂਦਾ।
ਇੰਨੇ ਨੇ ਦਿੱਤਾ। ਚਾਰੂ ਬੜੀ ਵੀਰ ਮਹੀਂ, ਚਾਰੂ ਡੰਗਰ ਹਮੇਸ਼ਾ ਦੁੱਧ ਦਿੰਦਾ।
ਕਿੰਨੇ ਦੀ ਛੱਡ ਦੇਣੀ ਵੀਰ ਜੀ, ਜਾਇਜ਼ ਮੁੱਲ ਮੰਗਿਓ।
ਮਹੀਂ ਤਾਂ ਹੈਗੀ ਇੱਕ ਲੱਖ ਵੀਹ ਪੰਜੀ ਹਜ਼ਾਰ, ਤੁਹਾਨੂੰ ਪਤਾ ਸਾਡਾ ਰੇਟ ਜਾਇਜ਼ ਹੈ।
ਹਾਂਜੀ, ਆਹ ਨਸਲ ਦਾ। ਹਾਂਜੀ,
ਹਾਂ ਤੇ ਨਾ ਮਹੀਂ ਇੱਕ ਲੱਖ ਪੰਜ ਹਜ਼ਾਰ ਦੀ ਇੱਕ ਪੰਜ
ਇੱਕ ਪੰਜ ਦੀ, ਇੱਕ ਪੰਜ ਦੀ ਵੀਰਾਂ ਦਾ ਦੇ ਦਾਂਗੇ। ਇੱਧਰ ਵੇਖ ਲਓ ਵੀਰ ਜੀ ਰੇਟ,
ਬੜੀ ਮੈਂ ਚੰਗੀ ਹੈ।
ਇਹ ਰੇਟ ਨਹੀਂ ਲੱਭਣੇ।
ਜਿਹੜਾ ਮੇਰਾ ਵੀਰ ਕੋਈ ਡੇਅਰੀ ਵਾਲਾ ਜਿਹੜਾ ਫਾਰਮ ਵਾਲਾ ਮਹੀਂ ਲੈ ਜਾਣਾ ਘਰ ਰੱਖਣ ਵਾਲਾ, ਤੇ ਮੈਂ ਬਹੁਤ ਚੰਗੀ ਹੈ,
ਹਾਂਜੀ, ਨਹੀਂ ਵੱਡੀ ਮਹੀਂ ਚੰਗੀ ਵੀਰ ਜੀ, ਆਉਂਦੀ ਨਹੀਂ ਜਿੱਡੀ ਸਾਫ ਮਹੀਂ ਆ।
ਬੜੀ ਸਾਫ।
ਤਾਂ ਆਹ ਝੋਟੀ ਦੀ ਕੀ ਡਿਟੇਲ ਆ ਵੀਰ ਜੀ?
ਇਹ ਝੋਟੀ ਵੀਰ ਜੀ ਸੂਈ ਨੇ ਅੱਜ ਹੋ ਗਏ ਜੇ ਦਸ ਬਾਰਾਂ ਦਿਨ, ਕੱਟੀ ਮਗਰ ਆ ਤੇ ਇਸ ਟਾਈਮ ਝੋਟੀ ਥੱਲੇ ਦਸ ਲੀਟਰ ਦੁੱਧ ਪਿਆ ਤੇ ਦਸ ਹੀ ਖਾਣਾ।
ਹਾਂਜੀ, ਮਗਰ ਕੱਟੀ। ਹਾਂਜੀ, ਦਸ ਕਿਲੋ ਦੁੱਧ ਖੋਲੋ ਇਹ ਵੀ, ਦਸ ਹੀ ਫੈਂਟ ਵੀਰਾਂ ਦਾ, ਦਸ ਕਿਲੋ ਦੁੱਧ। ਝੋਟੀ ਬਹੁਤ ਹੀ ਚੰਗੀ ਸਾਫ ਝੋਟੀ, ਇਹਦਾ ਵੀ ਥਣ ਚੱਡਾ ਚੈੱਕ ਕਰੋ। ਇੱਧਰ ਵੇਖੋ, ਐ ਕੁਆਲਿਟੀ ਦਾ ਰਹਿ ਚੱਡਾ ਇਹਦਾ ਵੀ।
ਚੰਗੀ ਝੋਟੀ ਆ ਨਾ ਇਹ ਵੀ ਵੀਰ ਜੀ?
ਬਹੁਤ ਚੰਗੀ ਝੋਟੀ ਨੀਲੀ ਜਾਂਦੀ ਹੈ ਵੀ, ਇੱਕ ਪਾਕਿਸਤਾਨੀ ਨੀਲੀ।
ਨਹੀਂ ਦਿਖਦੀ ਆ, ਵੇਖੋ ਅੱਖਾਂ ਚਿੱਟੀਆਂ ਦੀ ਤੇ ਨਿੱਕੇ ਨਿੱਕੇ ਸਿੰਗ ਲੱਗੇ।
ਸਿੰਘ ਸੁੰਗ ਵੇਖੋ ਬਹੁਤ ਸੋਹਣਾ।
ਬਹੁਤ ਹੀ ਚੰਗੀ ਝੋਟੀ ਆ, ਸਾਫ ਸੁਥਰੀ। ਆਹ ਵੇਖੋ, ਥਣ ਵੀ ਕੱਲਾ ਕੱਲਾ ਲੱਗਾ ਚੰਗਾ। ਵੀਰ ਜੀ, ਇਹ ਕਿੰਨੇ ਦੀ ਛੱਡ ਦੇਣੀ ਆ?
ਮੁੱਲ ਵੀ ਜੀ ਜਿੰਨਾ ਮਰਜ਼ੀ ਕਰੀਏ।
ਹਾਂਜੀ,
ਹਾਂ ਤੇ ਨਾ ਮੈਂ ਨੱਬੇ ਹਜ਼ਾਰ ਦੀ, ਨੱਬੇ ਦੀ ਝੋਟੀ।
ਨੱਬੇ ਦੀ। ਚਲੋ ਠੀਕ ਹੈ, ਨੱਬੇ।
ਝੋਟੀ ਬਹੁਤ ਚੰਗੀ ਤੇ ਲੈ ਜੂ ਮੇਰਾ ਵੀਰ ਯਾਰ,
ਤੇ ਬਾਕੀ ਆਹ ਤਿੰਨ ਮੱਝਾਂ ਚ ਤਿੰਨੇ ਨੀਲੀ ਰਾਵੀ ਦੀਆਂ ਚੰਗੀਆਂ, ਜੇ ਕਿ ਵੀਰ ਨੇ ਤਿੰਨੇ ਤਿੰਨੇ ਭੇਜ ਦਾਂਗੇ।
ਵਿਖਾ ਲਓ। ਹਾਂਜੀ
ਤੇ ਵੀਰ ਜੀ, ਕਰ ਦੋਗੇ ਮਾਨਤਾਨ ਆਏਗਾ ਇਦਾਂ?
ਵੀਰ ਜੀ, ਰੇਟ ਸਾਡਾ ਜਾਇਜ਼ ਹੈ, ਪੈਸੇ ਮੰਗੇ ਆ, ਬਾਕੀ ਭੈਣ ਭਰਾਵਾਂ ਦਾ ਮਾਣ ਤਾਨ ਕਰਾਂਗੇ ਫੁੱਲ।
ਹਾਂਜੀ,
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਫਿਰ ਵੀਰ ਜੀ।